ਆਲ ਸਿੰਘ ਪਿੰਡ ਵੱਲਾ ਮੈਂ ਠੇਲੇ ਦੇ ਆਪਣੇ ਰੇੜੇ ਦਾ ਮਾਲ ਲੱਦਿਆ ਸੀ ਰਜ਼ਨ ਸਿੰਘ ਚਾਉਂਦਾ ਮੈਂ ਜਾਣਾ ਸੀ ਸ਼ਲਾਮਾਬਾਦ ਕਚੈਰੀ ਵਾਲੇ ਚੌਂਕ ਦੇ ਵਿੱਚ ਮੈਂ ਗਿਆ ਪਾਜੀ ਕੁਲਸ਼ ਵਾਲਾ ਮਿਲਣ ਆਂਦਾ ਬਾਪੂ ਓਏ ਓ ਨਹੀਂ ਚੱਲ ਮੈਂ ਹਾਂ ਮੈਂ ਪੁੱਤ ਐਨੂੰ ਜਾਣਾ ਮੈਂ ਪੁੱਤ ਆਖਿਆ ਉਹਨੂੰ ਮੈਂ ਪੁੱਤ ਮੈਂ ਐਨੂੰ ਜਾਣਾ ਮਿਲਣ ਆਦਾ ਓ ਨਹੀਂ ਚੱਲ ਮੈਂ ਕੋੜਾ ਮੇਰਾ ਕੋੜਾ ਫੋਨ ਮੁੜ ਗਿਆ ਉਹਨੇ ਮੈਨੂੰ ਧਰ ਕੇ ਇੱਥੋਂ ਦਾੜੀ ਤੋਂ ਤੇ ਮੇਰੇ ਪੰਜਾਂ ਚਪੇੜਾ ਮਾਰ ਜਿਓਨੇ ਪੁਲਿਸ ਵਾਲੇ ਨੇ ਮੈਂ ਹਾਂ ਪੁੱਤ ਤੂੰ ਬਹੁਤ ਮਾਰਾ ਕੰਮ ਕੀਤਾ ਮੇਰੇ ਨਾਲ ਤੇਰੇ ਤੇਰੇ ਜਿੱਡੇ ਮੇਰੇ ਬੱਚੇ ਆ ਤੈਨੂੰ ਚਪੇੜ ਮਾਰਨ ਦਾ ਅਰਜ਼ ਨਹੀਂ ਸੀ ਉਹ ਜਿਹੜੀ ਲਾਗੇ ਪੁਲਿਸ ਵਾਲੀ ਮੈਡਮ ਆ ਉਹ ਆਂਦੀ ਬਾਪੂ ਮੈਨੂੰ ਤੇਰੇ ਤੇ ਬੜਾ ਦਰਸ ਆਇਆ ਤੂੰ ਮੇਰੇ ਪਿਓ ਵਰਗਾ ਹਾਂ ਬੱਸ ਇੰਜ ਤੈਨੂੰ ਚਪੇੜਾ ਕਿਉਂ ਮਾਰੀਆਂ ਮੈਂ ਕੋਈ ਗੱਲ ਨਹੀਂ ਮਾਰੀਆਂ ਮੈਂ ਉਹਦੇ ਮਹਾਲਾ ਨਹੀਂ ਜਾ ਕੇ ਕੇ ਮੈਂ ਮੈਨੂੰ ਚਪੇੜਾ ਮਾਰਿਆ ਤੈਨੂੰ ਰੱਬ ਮਾਰੂਗਾ ਇਹ ਮੇਰੀ ਪਾਗਲ ਅਤੀ ਬਾਵਾਂ ਨੇ ਵੇਖੀ ਮੈਨੂੰ ਆਂਦੇ ਤੈਨਾ ਬਾਪੂ ਬਹੁਤ ਮਾਰ ਆਇਆ ਇਹ ਅੱਜ ਦਾ ਹੀ ਕੰਮ ਨਾ ਕੀਤਾ ਆਹ ਗੱਲ ਜੀ ਤੇ ਆਰਦੀ ਉਹਨ ਕੀ ਮੰਗ ਸਤ ਮੇਰੀ ਮੰਗ ਹੈ ਇਹ ਇੱਕ ਤੇ ਪਰਚਾ ਹੋਣਾ ਚਾਹੀਦਾ ਤੇ ਇੱਕ ਸ਼ਿਕਾਇਤ ਹੋਣਾ ਚਾਹੀਦਾ ਹੈ ਇਹ ਧਾਰਮਿਕ ਪਾਪ ਨੂੰ ਇਹਨੂੰ ਗਰੀਬ ਬੰਦੇ ਨੂੰ ਚਪੇੜਾ ਮਾਰੀਆਂ ਕਿਹੜੀ ਗੱਲ ਤੋਂ ਮਰਮਾਨਾ ਕੋਈ ਨਾ ਤੇ ਤਾਂ ਨਾ ਮੈਂ ਮੈਂਤ ਮੰਜ਼ੂਰੀ ਕਰਕੇ ਛਾਂਡਿਆ ਇਹ ਫੱਡੀ ਵਿੱਚ ਪੈ ਗਿਆ ਇੱਥੋਂ ਦਾੜੀ ਮੇਰੀ ਇਹ ਪਰਚੇ ਚ ਫੇਰ ਮੈਂ ਟੀਮਾੜੀ ਗੱਲ ਹੈ ਬਾਪੂ ਬਾਪੂ ਪਾੜ